ਕਿਤੇ ਤੁਹਾਡਾ ਘਰ ਜਾਂ ਫਿਰ ਦੁਕਾਨ ਜਾਂ ਕੋਈ ਹੋਰ ਬਿਲਡਿੰਗ ਅਜਿਹੀ ਥਾਂ 'ਤੇ ਤਾਂ ਨਹੀਂ ਬਣੀ ਹੋਈ ਜੋ ਕਿ ਨਜਾਇਜ਼ ਹੈ? ਜੇਕਰ ਹੈ ਤਾਂ ਅੱਜ ਹੀ ਉਸ ਦੀ ਗੌਰ ਕਰੋ, ਨਹੀਂ ਤਾਂ ਫਿਰ ਤੁਹਾਡੇ ਘਰ ਉੱਤੇ ਵੀ ਪ੍ਰਸ਼ਾਸਨ ਦਾ ਪੀਲਾ ਪੰਜਾ ਚੱਲ ਸਕਦਾ ਹੈ। ਜੀ ਹਾਂ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ jalandhar ਦੇ ਦਸ਼ਮੇਸ਼ ਐਵਨਿਊ ਦੀਆਂ, ਜਿੱਥੇ ਅੱਜ ਤੜਕਸਾਰ ਹੀ ਨਗਰ ਨਿਗਮ ਦੇ ਵੱਲੋਂ ਪੀਲਾ ਪੰਜਾ ਚਲਾ ਦਿੱਤਾ ਗਿਆ, ਜਿਸ ਦੌਰਾਨ ਪਹਾੜ ਜਿੱਡੀਆਂ ਖੜੀਆਂ ਬਿਲਡਿੰਗਾਂ ਮਿੰਟਾਂ ਸਕਿੰਟਾਂ ਵਿੱਚ ਢਹਿ ਢੇਰੀ ਹੋ ਗਈਆਂ, ਜਿਸ ਦਾ ਦ੍ਰਿਸ਼ ਦੇਖ ਬਿਲਡਿੰਗ ਮਾਲਕਾਂ ਦੇ ਸਾਹ ਸੁੱਕ ਗਏ।
ਕਾਰਵਾਈ ਕਿਹੜੇ ਕਿਹੜੇ ਏਰੀਏ 'ਚ ਕੀਤੀ ਗਈ ਹੈ ਤੇ ਕੀ ਕੀ ਆਪਣਾ ਡੈਮੋਲਿਸ਼ ਕੀਤਾ ਗਿਆ ਵਾ?
ਪੰਜਾਬ ਅਵੈਨਿਊ ਮਿੱਠਾਪੁਰ ਦੇ ਵਿੱਚ ਅ, ਦਸ਼ਮੇਸ਼ ਅਵੈਨਿਊ ਅ, ਦੇ ਬਾਹਰ ਇੱਕ ਦੋ ਮੰਜ਼ਿਲਾ ਅਵੈਧ ਕਮਰਸ਼ੀਅਲ ਨਿਰਮਾਣ ਦੀ ਉਸਾਰੀ ਚੱਲ ਰਹੀ ਸੀ, ਜਿਹਦੇ ਕਿ ਉਹਨੇ ਸਲੈਬ ਦੋਨੇ ਮੰਜ਼ਿਲਾਂ ਦੀ ਪਾ ਲਈ ਸੀ। ਉਹਨੂੰ ਬਾਰ-ਬਾਰ ਕੰਮ ਰੋਕਿਆ ਜਾ ਰਿਹਾ ਸੀ, ਨੋਟਿਸ ਵਗੈਰਾ ਜਾਰੀ ਕੀਤੇ, ਅ, ਇਸ ਕਰਕੇ ਉਹਦੀ ਡੈਮੋਲੀਸ਼ਨ ਕੀਤੀ ਗਈ ਆ। ਇਸ ਤੋਂ ਇਲਾਵਾ ਮਿਹਰ ਐਨਕਲੇਵ ਆ, ਉੱਥੇ ਦੋ ਕਮਰਸ਼ੀਅਲ ਉਸਾਰੀਆਂ ਸ਼ੁਰੂ ਹੋਈਆਂ ਸੀ ਜਿਹੜੀਆਂ ਅਵੈਧ ਸੀ ਤੇ ਉਹਨਾਂ ਨੂੰ ਵੀ ਰੋਕਿਆ ਗਿਆ ਸੀ, ਪਰ ਉਹ ਕੰਮ ਉਹਨਾਂ ਨੇ ਜਾਰੀ ਰੱਖਿਆ ਸੀ, ਉਹਨਾਂ ਦੀ ਡੈਮੋਲੀਸ਼ਨ ਕੀਤੀ ਗਈ। ਹਜੇ ਉੱਥੇ ਸਲੈਬ ਨਹੀਂ ਸੀ ਪਈ ਗਰਾਊਂਡ ਫਲੋਰ ਤੇ, ਪਰ ਉਹ ਇਨੀਸ਼ੀਅਲ ਸਟੇਜ ਤੇ ਉਹਦੀ ਡੈਮੋਲੀਸ਼ਨ।
ਸਰ, ਕੋਈ ਬੰਦੇ ਹੁੰਦੇ ਜਿਹੜੇ ਉਸਾਰੀ ਹੋਣ ਤੋਂ ਬਾਅਦ ਵੀ ਫਿਰ ਦੁਬਾਰਾ ਨਿਰਮਾਣ ਕਰ ਲੈਂਦੇ, ਉਹਨਾਂ ਤੇ ਕੀ ਐਕਸ਼ਨ ਲਿੱਤਾ ਜਾਵੇਗਾ?
ਨਹੀਂ, ਇੱਦਾਂ ਦਾ ਕੋਈ ਜੇ ਕੇਸ ਧਿਆਨ 'ਚ ਆਏਗਾ, ਉਹ 'ਤੇ ਕਾਰਵਾਈ ਜੋ ਵੀ ਬਣਦੀ ਕਾਰਵਾਈ ਆ ਕੀਤੀ ਜਾਏਗੀ।
ਇਸ ਮੌਕੇ ਸੁਖਦੇਵ ਸਿੰਘ ਨੇ ਦੱਸਿਆ ਕਿ ਇਹ ਕਾਰਵਾਈ ਨਗਰ ਨਿਗਮ ਕਮਿਸ਼ਨਰ ਅਦਿੱਤਿਆ ਉੱਪਲ ਅਤੇ ਐਡੀਸ਼ਨਲ ਕਮਿਸ਼ਨਰ ਸ਼ੀਖਾ ਭਗਤ ਦੇ ਆਦੇਸ਼ਾਂ ਤੇ ਕੀਤੀ ਗਈ ਹੈ। ਉਹਨਾਂ ਨੇ ਇਸ ਮੌਕੇ ਕਿਹਾ ਕਿ ਨਾਜਾਇਜ਼ ਨਿਰਮਾਣ ਕਰਨ ਵਾਲਿਆਂ ਖਿਲਾਫ ਸਖਤ ਕਾਰਵਾਈ ਜਾਰੀ ਰਹੇਗੀ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।